ਆਓ ਆਪਾਂ ਪਾਸਟਰ ਦਿਓਲ ਜੀ ਦੀ ਇਸ ਵੀਡੀਓ ਨੂੰ ਦੇਖੀਏ, ਜਿਹਦੇ ਵਿੱਚ ਉਹ ਉਹਦੀ ਕਿਰਪਾ ਬਾਰੇ, ਗ੍ਰੇਸ ਬਾਰੇ ਸਮਝਾ ਰਹੇ ਕਿ ਉਹਦੀ ਦਇਆ ਕਿੰਨੀ ਵੱਡੀ ਹੈ, ਸਭ ਤੋਂ ਜ਼ਰੂਰੀ ਕਿ ਆਪਾਂ ਨੂੰ ਕਿਸ ਤਰ੍ਹਾਂ ਪਰਮੇਸ਼ਰ ਦੇ ਨੇੜੇ ਜਾਣਾ ਚਾਹੀਦਾ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਪੂਰਾ ਔਰ ਬਹੁਤ ਬਹੁਤ
ਫਜ਼ਲ ਦੇ ਬਾਰੇ ਵਿੱਚ, ਉਹਦੀ ਗ੍ਰੇਸ ਦੇ ਬਾਰੇ ਵਿੱਚ, ਉਹਦੀ ਕਿਰਪਾ ਦੇ ਬਾਰੇ ਵਿੱਚ ਸਿੱਖਾਂਗੇ। ਆਓ ਆਪਾਂ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚੋਂ ਮਰਕੁਸ ਦੀ ਕਿਤਾਬ, ਉਹਦਾ ਦਸ ਨੰਬਰ ਅਧਿਆਏ ਤੇ ਉਹਦੀ ਪੱਚੀ ਤੋਂ ਸਤਾਈ ਨੰਬਰ ਪੰਕਤੀ ਵਿੱਚ ਆਪਾਂ ਦੇਖਾਂਗੇ। ਇੱਥੇ ਲਿਖਿਆ ਆ, ਸੂਈ ਦੇ ਨੱਕੇ ਵਿੱਚੋਂ ਦੀ ਊਠ ਦਾ ਲੰਘਣਾ ਇਸ ਨਾਲੋਂ ਸੁਖਾਲਾ ਹੈ ਭਈ ਧਨੀ ਪਰਮੇਸ਼ਵਰ ਦੇ ਰਾਜ ਵਿੱਚ ਵੜੇ। ਉਹ ਬਹੁਤ ਹੀ ਹੈਰਾਨ ਹੋ ਕੇ ਆਪੋ ਵਿੱਚ ਕਹਿਣ ਲੱਗੇ, ਤਾਂ ਫਿਰ ਕੌਣ ਬਚ ਸਕਦਾ ਹੈ? ਯਿਸੂ ਨੇ ਉਹਨਾਂ ਵੱਲ ਵੇਖ ਕੇ ਆਖਿਆ, ਮਨੁੱਖਾਂ ਕੋਲੋਂ ਇਹ ਅਣਹੋਣਾ ਹੈ, ਪਰ ਪਰਮੇਸ਼ਵਰ ਕੋਲੋਂ ਨਹੀਂ, ਕਿਉਂਕਿ ਪਰਮੇਸ਼ਵਰ ਕੋਲੋਂ ਸਭ ਕੁਝ ਹੋ ਸਕਦਾ ਹੈ। ਹਾਲੇਲੂਇਆ। ਸੋ ਪ੍ਰਭੂ ਯਿਸੂ ਮਸੀਹ ਚੇਲਿਆਂ ਦੇ ਨਾਲ ਗੱਲਾਂ ਕਰਦੇ ਆ। ਦ੍ਰਿਸ਼ਟਾਂਤਾਂ ਦੇ ਵਿੱਚ ਗੱਲਾਂ ਕਰਨਾ ਪ੍ਰਭੂ ਯਿਸੂ ਮਸੀਹ ਦਾ ਬੜਾ ਹੀ ਪਿਆਰਾ ਜਿਹਾ ਸੁਭਾਅ ਆ। ਤੇ ਉਹ ਦ੍ਰਿਸ਼ਟਾਂਤ ਦੇ ਰੂਪ ਦੇ ਵਿੱਚ, ਉਦਾਹਰਨ ਦੇ ਰੂਪ ਦੇ ਵਿੱਚ ਕਹਾਣੀ ਜਿਹੀ ਸੁਣਾ ਕੇ ਉਹ ਭੇਤ ਦੀਆਂ ਵੱਡੀਆਂ ਵੱਡੀਆਂ ਗੱਲਾਂ ਚੇਲਿਆਂ ਨੂੰ ਸਮਝਾਉਂਦੇ ਰਹੇ ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਰਹੇ। ਬਹੁਤ ਸਾਰੀਆਂ ਗੱਲਾਂ ਚੇਲਿਆਂ ਨੂੰ ਸਮਝ ਆ ਜਾਂਦੀਆਂ ਸੀ, ਪਰ ਬਹੁਤ ਸਾਰੀਆਂ ਗੱਲਾਂ ਤੋਂ ਉੱਕ ਵੀ ਜਾਂਦੇ ਸੀ ਤੇ ਫਿਰ ਸਵਾਲ ਜਵਾਬ ਕਰਦੇ ਸੀ। ਕਈ ਗੱਲਾਂ ਦਾ ਜਵਾਬ ਪ੍ਰਭੂ ਯਿਸੂ ਮਸੀਹ ਦੇ ਦਿੰਦੇ ਸੀ ਤੇ ਕਈ ਗੱਲਾਂ ਦਾ ਰਹਿਣ ਦਿੰਦੇ ਸੀ, ਕਹਿੰਦੇ ਸੀ ਸਮੇਂ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਹੈ। ਤਾਂ ਇੱਥੇ ਵੀ ਇੱਕ ਦ੍ਰਿਸ਼ਟਾਂਤ ਦੇ ਰਹੇ ਆ, ਕਹਿੰਦੇ ਵੀ ਊਠ ਦਾ ਸੂਈ ਦੇ ਨੱਕੇ ਥਾਣੀ ਲੰਘਣਾ ਸੌਖਾ ਆ ਧਨੀ ਦਾ ਸਵਰਗ ਦੇ ਵਿੱਚ ਜਾਣ ਨਾਲੋਂ, ਪਰਮੇਸ਼ਵਰ ਦੇ ਰਾਜ ਵਿੱਚ ਵੜਨ ਦੇ ਨਾਲੋਂ ਸੂਈ ਦੇ ਨੱਕੇ ਥਾਣੀ ਊਠ ਦਾ ਲੰਘਣਾ ਸੌਖਾ ਆ। ਤੇ ਜਦੋਂ ਪ੍ਰਭੂ ਯਿਸੂ ਮਸੀਹ ਨੇ ਇਹ ਗੱਲ ਕੀਤੀ ਤਾਂ ਚੇਲਿਆਂ ਨੇ ਫਿਰ ਸੋਚਿਆ, ਆਪਸ ਵਿੱਚ ਗੱਲਾਂ ਕਰਦੇ, ਫਿਰ ਸਵਰਗ ਨੂੰ ਜਾਊਗਾ ਕੌਣ? ਪਰ ਪ੍ਰਭੂ ਯਿਸੂ ਮਸੀਹ ਨੇ ਇਹ ਦ੍ਰਿਸ਼ਟਾਂਤ ਕਿਉਂ ਦਿੱਤਾ? ਇਹਦਾ ਅਰਥ ਕੀ ਸੀ? ਜਦੋਂ ਇਨਸਾਨ ਦੇ ਕੋਲ ਬਹੁਤ ਕੁਝ ਹੁੰਦਾ ਆ, ਉਹਦੇ ਕੋਲੇ ਖਾਣੇ ਦੀ ਕਮੀ ਨਹੀਂ ਹੁੰਦੀ, ਪਹਿਨਣੇ ਦੀ ਕਮੀ ਨਹੀਂ ਹੁੰਦੀ, ਰਹਿਣ ਨੂੰ ਸੋਹਣਾ ਹੁੰਦਾ ਆ, ਉਹਨੂੰ ਇਦਾਂ ਲੱਗਦਾ ਜਿੱਦਾਂ ਮੈਨੂੰ ਪਰਮੇਸ਼ਵਰ ਦੀ ਲੋੜ ਨਹੀਂ ਆ।
ਮੈਂ ਪਰਮੇਸ਼ਵਰ ਦੇ ਕੋਲੋਂ ਕੀ ਲੈਣਾ? ਉਹ ਆਪਣੇ ਆਪ ਦਾ ਆਪੇ ਹੀ ਪਰਮੇਸ਼ਵਰ ਬਣਿਆ ਹੁੰਦਾ ਉਸ ਵੇਲੇ। ਉਹਨੂੰ ਲੱਗਦਾ ਮੇਰਾ ਸਿੱਕਾ ਚੱਲਦਾ ਆ, ਮੇਰਾ ਹੁਕਮ ਚੱਲਦਾ ਆ, ਮੇਰੇ ਪੈਨ ਵਿੱਚ, ਮੇਰੇ ਦਸਤਖਾਂ ਦੇ ਵਿੱਚ ਜਿਹੜੀ ਆ ਤਾਕਤ ਆ, ਮੇਰੇ ਅਹੁਦੇ ਵਿੱਚ ਤਾਕਤ ਆ, ਮੇਰੇ ਪੈਸੇ ਵਿੱਚ ਤਾਕਤ ਆ। ਤੇ ਉਹ ਫਿਰ ਰੱਬ ਨੂੰ ਮੰਨਣ ਵਾਲੇ ਲੋਕਾਂ ਨੂੰ ਦੁਖੀ ਸਮਝਦਾ, ਲਾਚਾਰ ਸਮਝਦਾ ਜਾਂ ਗਰੀਬ ਸਮਝਦਾ ਆ, ਕਰਕੇ ਉਹ ਆਪਣੇ ਆਪ ਦਾ ਪਾਤਸ਼ਾਹ ਆਪੇ ਹੀ ਬਣਿਆ ਹੁੰਦਾ ਆ। ਔਰ ਜਿੰਨਾ ਜ਼ਿਆਦਾ ਇਨਸਾਨ ਦਾ ਖਲਾਰਾ ਆ, ਉਹਦਾ ਆਤਮਿਕ ਰੂਪ ਦੇ ਵਿੱਚ ਉਹਦਾ ਆਕਾਰ ਉਨਾ ਹੀ ਵੱਡਾ ਹੋ ਜਾਂਦਾ ਘੁਮੰਡ ਦੇ ਵਿੱਚ। ਬਾਹਰੋਂ ਉਹ ਸਕਿਨੀ ਜਿਹਾ ਹੋ ਸਕਦਾ, ਪਤਲਾ ਜਿਹਾ ਹੋ ਸਕਦਾ ਆ, ਪਰ ਉਹਦੇ ਨਾਲ ਬਹੁਤ ਕੁਝ ਉਹ ਆਪਣੇ ਨਾਲ ਜੋੜੀ ਕੇ ਤੁਰਿਆ ਫਿਰਦਾ ਆ। ਉਹ ਜਿੱਧਰ ਨੂੰ ਵੀ ਜਾਂਦਾ ਆ, ਆਪਣੇ ਘਮੰਡ ਨੂੰ ਆਪਣੇ ਨਾਲ ਹੀ ਚੱਕੀ ਫਿਰਦਾ। ਤੇ ਉਹਦੇ ਘਮੰਡ ਦੇ ਵਿੱਚ ਕੀ ਕੁਛ ਆ? ਉਹਦਾ ਪੈਸਾ ਆ, ਉਹਦਾ ਮਾਲ ਧਨ ਆ, ਉਹਦੀਆਂ ਫੈਕਟਰੀਆਂ ਆ, ਉਹਦੇ ਕਾਰੋਬਾਰ ਆ। ਉਹ ਸਾਰੀਆਂ ਚੀਜ਼ਾਂ ਨੂੰ ਇੱਕ ਪਲ ਲਈ ਵੀ ਆਪਣੇ ਤੋਂ ਵੱਖਰਾ ਨਹੀਂ ਕਰਦਾ। ਉਹ ਦੂਜੇ ਦੇਖਣ ਵਾਲੇ ਨੂੰ ਪਤਲਾ ਜਿਹਾ ਲੱਗਦਾ, ਪਰ ਜਦੋਂ ਆਪਣੇ ਆਪ ਨੂੰ ਦੇਖਦਾ ਆ, ਉਹਦਾ ਆਕਾਰ ਬਹੁਤ ਵੱਡਾ ਹੀ ਆਪਣੇ ਆਪ ਨੂੰ ਉਹ ਸਮਝਦਾ ਆ। ਊਠ ਨਾਲੋਂ ਵੀ ਆਕਾਰ ਦੇ ਵਿੱਚ ਉਹ ਵੱਡਾ ਹੋ ਜਾਂਦਾ ਹੈ। ਇਸੇ ਲਈ ਪ੍ਰਭੂ ਯਿਸੂ ਮਸੀਹ ਕਹਿ ਰਹੇ ਕਿ ਊਠ ਤਾਂ ਭਾਵੇਂ ਸੂਈ ਦੇ ਨੱਕੇ ਥਾਣੀ ਲੰਘ ਜਵੇ, ਪਰ ਉਹਨੇ ਇਹ ਨਹੀਂ ਕਿਹਾ ਕਿ ਨਾਮੁਮਕਿਨ ਆ ਧਨੀ ਦਾ ਸਵਰਗ ਵਿੱਚ ਵੜਨਾ, ਪਰਮੇਸ਼ਵਰ ਦੇ ਰਾਜ ਵਿੱਚ ਵੜਨਾ। ਉਹਨੇ ਕਿਹਾ ਇਹਦੇ ਨਾਲੋਂ ਔਖਾ ਆ, ਸਧਾਰਨ ਗੱਲ ਨਹੀਂ ਆ। ਜਦੋਂ ਆਪਣੇ ਵੀ ਘਰਾਂ ਦੇ ਵਿੱਚ ਖੁਸ਼ੀਆਂ ਹੁੰਦੀਆਂ ਆ, ਬਹੁਤ ਘੱਟ ਲੋਕੀ ਆ ਜਿਹੜੇ ਪਰਮੇਸ਼ਵਰ ਨੂੰ ਮੁੱਖ ਰੱਖ ਕੇ ਖੁਸ਼ੀਆਂ ਸੈਲੀਬ੍ਰੇਟ ਕਰਦੇ ਆ, ਬਹੁਤ ਹੀ ਘੱਟ ਆ। ਨਹੀਂ ਤਾਂ ਉਹਨਾਂ ਨੂੰ ਇਦਾਂ ਲੱਗਦਾ ਸਾਡੇ ਰਿਸ਼ਤੇਦਾਰਾਂ ਨੇ ਗੁੱਸੇ ਹੋ ਜਾਣਾ। ਉਹ ਫੇਰ ਸ਼ਰਾਬ ਪਿਆਉਂਦੇ ਆ, ਨਾਚ ਗਾਣੇ ਕਰਦੇ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਕਰਦੇ ਆ। ਪਰ ਜਦੋਂ ਵਿਪਤਾ ਪੈਂਦੀ ਆ, ਉਸ ਵੇਲੇ ਫੇਰ ਪ੍ਰੇਅਰ ਟਾਵਰ ਨੂੰ ਫੋਨ ਲਾਉਣਾ, ਜਿੰਨੇ ਖੁਦਾ ਦੇ ਖਾਦਮਾਂ ਦੇ ਨੰਬਰ ਆ ਉਹਨਾਂ ਨੂੰ ਫੋਨ ਲਾਉਣਾ, ਜਿਹੜਾ ਵੀ ਕੋਈ ਆਇਆ ਉਹਨੂੰ ਵੀ ਕਹਿਣਾ ਤੁਸੀਂ ਵੀ ਅਰਦਾਸ ਬੇਨਤੀ ਕਰਿਓ, ਸਾਡਾ ਬਚਾਅ ਹੋ ਜਵੇ, ਰੱਬ ਸਾਡੀ ਸੁਣ ਲਵੇ, ਸਾਡੇ ਉੱਤੇ ਰੱਬ ਨੂੰ ਤਰਸ ਆ ਜਵੇ। ਜਦੋਂ ਦੁੱਖ ਵਿੱਚ ਹੁੰਦਾ ਆ, ਉਦੋਂ ਪਰਮੇਸ਼ਵਰ ਨੂੰ ਪਹਿਲ ਦਿੰਦਾ ਆ, ਪਰ ਜਦੋਂ ਖੁਸ਼ੀਆਂ ਦੇ ਵਿੱਚ ਹੁੰਦਾ ਆ, ਉਦੋਂ ਪਾਪ ਨੂੰ ਪਹਿਲ ਦਿੰਦਾ ਆ, ਉਦੋਂ ਵਿਸਰ ਜਾਂਦਾ ਆ, ਭੁੱਲ ਜਾਂਦਾ ਆ। ਬਹੁਤ ਸਾਰੇ ਲੋਕ ਆ, ਕਈ ਵਾਰੀ ਉਹ ਆਪਦੇ ਖੁਸ਼ੀਆਂ ਦੇ ਟਾਈਮ ਦੇ ਵਿੱਚ ਘਰਾਂ ਦੇ ਵਿੱਚ ਬੰਦਗੀ ਵੀ ਕਰਾ ਲੈਂਦੇ ਆ।
ਪਰ ਉਹ ਇੱਕ ਫਾਰਮੈਲਿਟੀ ਹੁੰਦੀ ਹੈ, ਕਿਉਂਕਿ ਉਹ ਦੋ ਤਿੰਨ ਘੰਟੇ ਦੇ ਬਾਅਦ ਸਾਰਾ ਹੀ ਵਾਤਾਵਰਣ ਬਦਲ ਦਿੰਦੇ ਆ। ਉਹ ਭੁੱਲ ਹੀ ਜਾਂਦੇ ਆ ਕਿ ਅਸੀਂ ਕੌਣ ਆ ਤੇ ਇਹ ਸਮਾਂ ਜਿਹੜਾ ਆ, ਇਸ ਅਸੀਂ ਕਿੱਦਾਂ ਸੰਭਾਲਣਾ ਆ, ਇਸ ਸੁੰਦਰ ਸਮੇਂ ਵਿੱਚ ਅਸੀਂ ਇੱਕ ਇਮਤਿਹਾਨ ਦੇ ਵਿੱਚ ਆ। ਉਹਨਾਂ ਨੂੰ ਯਾਦ ਨਹੀਂ ਰਹਿੰਦਾ ਅਸੀਂ ਇਮਤਿਹਾਨ ਦੇ ਵਿੱਚ। ਉਹ ਬਿਲਕੁਲ ਵਿਸਾਰ ਦਿੰਦੇ ਇਸ ਚੀਜ਼ ਨੂੰ। ਪਰ ਉਸ ਵੇਲੇ ਅਸੀਂ ਇੱਕ ਇਮਤਿਹਾਨ ਦੇ ਵਿੱਚ ਹੁੰਨੇ ਆ, ਜਿਹੜਾ ਇਮਤਿਹਾਨ ਸਿੱਧਾ ਪਰਮੇਸ਼ਵਰ ਤੋਂ ਲਿਆ ਜਾ ਰਿਹਾ ਹੁੰਦਾ ਕਿ ਜੋ ਪਰਮੇਸ਼ਵਰ ਨੇ ਸਾਨੂੰ ਦਿੱਤਾ ਉਹਦੇ ਵਿੱਚ ਅਸੀਂ ਕਿੰਨੇ ਕੁ ਵਫਾਦਾਰ ਹਾਂ, ਜੋ ਧਨ ਪਰਮੇਸ਼ਵਰ ਨੇ ਸਾਨੂੰ ਸੈਲੀਬ੍ਰੇਟ ਕਰਨ ਲਈ ਦਿੱਤਾ ਉਸ ਧਨ ਦੇ ਨਾਲ ਅਸੀਂ ਕਿਹੋ ਜਿਹੀ ਸੈਲੀਬ੍ਰੇਸ਼ਨ ਕਰ ਰਹੇ ਹਾਂ, ਕਿਹੋ ਜਿਹਾ ਉਤਸਵ ਮਨਾ ਰਹੇ ਹਾਂ, ਉਸ ਪੈਸੇ ਨੂੰ ਜੋ ਪਰਮੇਸ਼ਵਰ ਨੇ ਸਾਨੂੰ ਦਿੱਤਾ ਅਸੀਂ ਕਿਹੋ ਜਿਹੇ ਕੰਮਾਂ ਦੇ ਲਈ ਖਰਚ ਰਹੇ ਹਾਂ। ਤੁਸੀਂ ਚਾਹੋ ਤਾਂ ਉਸ ਸਮੇਂ ਵਿੱਚ ਜੋ ਪੈਸਾ ਤੁਸੀਂ ਦਾਰੂ ਤੇ ਖਰਚ ਕਰਨਾ ਜਾਂ ਹੋਰ ਗਲਤ ਕੰਮਾਂ ਵਾਸਤੇ ਖਰਚ ਕਰਨਾ, ਗਲਤ ਮਲਤ ਗੀਤ ਸੰਗੀਤ ਵਾਸਤੇ ਖਰਚ ਕਰਨਾ, ਤੁਸੀਂ ਚਾਹੋ ਤਾਂ ਉਸੇ ਪੈਸੇ ਨਾਲ ਤੁਸੀਂ ਚੈਰਿਟੀ ਵੀ ਕਰ ਸਕਦੇ ਹੋ। ਔਰ ਤੁਸੀਂ ਆਪਣੇ ਰਿਸ਼ਤੇਦਾਰਾਂ, ਭੈਣਾਂ ਭਰਾਵਾਂ ਦੇ ਵਿੱਚ ਆਪਣੀ ਇੱਕ ਗੁੱਡ ਐਗਜ਼ਾਮਪਲ ਸੈੱਟ ਕਰ ਸਕਦੇ, ਇੱਕ ਚੰਗਾ ਨਮੂਨਾ ਪੇਸ਼ ਕਰ ਸਕਦੇ ਆ ਕਿ ਅਸੀਂ ਉਹ ਪੈਸਾ ਜਿਹੜਾ ਸ਼ਰਾਬੀਆਂ ਦੇ ਮੂੰਹ ਵਿੱਚ ਪਾਉਣਾ ਸੀਗਾ, ਅਸੀਂ ਕਿਸੇ ਦੀ ਮਦਦ ਕਰ ਰਹੇ ਹਾਂ। ਹੋ ਸਕਦਾ ਸਾਰਿਆਂ ਦਾ ਨਹੀਂ, ਕਿਸੇ ਦੋ ਤਿੰਨਾਂ ਦਾ ਦਿਲ ਬਦਲ ਜਵੇ, ਉਹ ਵੀ ਇਦਾਂ ਕਰਨ ਲੱਗ ਜਾਣ। ਔਰ ਜਿਹੜੀ ਦੁਆ, ਜਿਹੜੀ ਆਸ਼ੀਸ਼ ਸਾਨੂੰ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਕਰਨ ਦੇ ਬਾਅਦ ਵਿੱਚ ਮਿਲਣੀ ਆ, ਕਿਸੇ ਸ਼ਰਾਬੀ ਨੇ ਤੁਹਾਨੂੰ ਦੁਆ ਨਹੀਂ ਦੇਣੀ, ਕਿਸੇ ਨੇ ਡੀਜੇ ਤੇ ਨੱਚ ਕੇ ਤੁਹਾਨੂੰ ਦੁਆਵਾਂ ਨਹੀਂ ਦੇਣੀਆਂ। ਕਪੱਤ ਕਰ ਸਕਦੇ ਆ, ਲੜਾਈ ਕਰ ਸਕਦੇ ਆ, ਗਾਲਾਂ ਕੱਢ ਸਕਦੇ ਆ, ਮਾਹੌਲ ਨੂੰ ਵਿਗਾੜ ਸਕਦੇ ਆ, ਤੁਹਾਡੀ ਖੁਸ਼ੀ ਨੂੰ ਖਰਾਬ ਤਾਂ ਕਰ ਸਕਦੇ ਆ ਉਹ, ਪਰ ਜਦੋਂ ਤੁਸੀਂ ਚੰਗਾ ਕੰਮ ਕਰਦੇ ਹੋ ਉਹਦੀ ਬਲੇਸਿੰਗ ਮਿਲਦੀ ਆ, ਉਹਦੀ ਆਸ਼ੀਸ਼ ਮਿਲਦੀ ਆ। ਤਾਂ ਜੋ ਕੁਝ ਪਰਮੇਸ਼ਵਰ ਨੇ ਸਾਨੂੰ ਦਿੱਤਾ ਆ, ਅਸੀਂ ਉਹਨੂੰ ਕਿੱਦਾਂ ਇਸਤੇਮਾਲ ਕਰਨਾ ਆ, ਇਸ ਗੱਲ ਲਈ ਜਦੋਂ ਵੀ ਪੈਸੇ ਦੀ ਵਰਤੋਂ ਕਰੋ, ਯਾਦ ਰੱਖਿਓ ਕਿ ਜਿੱਥੇ ਮੈਂ ਖਰਚ ਰਿਹਾ ਆ, ਇਹ ਦੇਖਿਆ ਜਾ ਰਿਹਾ ਆ ਪਰਮੇਸ਼ਵਰ ਦੇ ਵੱਲੋਂ, ਕਿਉਂਕਿ ਇਹ ਪਰਮੇਸ਼ਵਰ ਦਾ ਦਿੱਤਾ ਵਚਨ ਚ ਲਿਖਿਆ, ਧਨ ਕਮਾਉਣ ਦਾ ਬਲ ਵੀ ਪਰਮੇਸ਼ਵਰ ਵੱਲੋਂ ਆ। ਔਰ ਕਹਾਵਤਾਂ ਦੀ ਕਿਤਾਬ ਦੇ ਵਿੱਚ ਲਿਖਿਆ, ਜਿਹਦੇ ਤੇ ਉਹ ਮਿਹਰਬਾਨ ਆ ਉਹਨੂੰ ਉਹ ਕੀ ਦਿੰਦਾ ਆ? ਧਨ, ਆਦਰ ਤੇ ਲੰਬਾ ਜੀਵਨ।
ਸੋ ਜੇ ਉਹ ਸਾਡੇ ਉੱਤੇ ਮਿਹਰਬਾਨ ਆ, ਫਿਰ ਅਸੀਂ ਉਹਦੀ ਕਿਰਪਾ ਵਿੱਚ ਬਣੇ ਰਹਿਣਾ ਚਾਹੁੰਦੇ ਆ ਲੌਂਗ ਟਾਈਮ ਲਈ, ਤੇ ਆਪਾਂ ਬਹੁਤ ਸੋਚ ਕੇ ਸਮਝ ਕੇ ਚੱਲਣਾ ਆ। ਜੇ ਆਪਾਂ ਖੁਸ਼ੀ ਦੇ ਟਾਈਮ ਵਿੱਚ, ਖੁਸ਼ੀ ਦੇ ਟਾਈਮ ਤੋਂ ਪਹਿਲਾਂ ਵੀ ਜੇ ਆਪਾਂ ਪਰਮੇਸ਼ਵਰ ਦੇ ਵਿੱਚ ਸਹੀ ਤਰ੍ਹਾਂ ਚੱਲੀਏ, ਧੰਨਵਾਦ ਕਰਦੇ ਰਹੀਏ, ਤੁਹਾਨੂੰ ਪਤਾ ਫਿਰ ਦੁੱਖ ਦਾ ਟਾਈਮ ਆਉਣਾ ਹੀ ਨਹੀਂ ਆ, ਕਰਕੇ ਫਿਰ ਉਹਨੇ ਮਿਹਰਬਾਨ ਰਹਿਣਾ, ਤੇ ਜੇ ਉਹ ਮਿਹਰਬਾਨ ਆ ਤਾਂ ਫਿਰ ਉਹਨੇ ਜਿਉਣ ਵੀ ਦੇਣਾ ਆ, ਲੰਮੇ ਵਰੇ ਦੇਣੇ ਆ ਉਹਨੇ। ਕਿਉਂਕਿ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ, ਕਹਿੰਦਾ ਆਰਜਾ ਦੇ ਵਾਧੇ ਨਾਲ ਮੈਂ ਤੇਰੀ ਨਿਸ਼ਾ ਕਰੂੰਗਾ। ਲੰਬੀ ਉਮਰ ਦੇ ਨਾਲ, ਸੈਟੀਸਫਾਈਂਗ ਲਾਈਫ, ਲੌਂਗ ਲਾਈਫ। ਤੇ ਹਰ ਇਨਸਾਨ ਲੰਮਾ ਜੀਵਨ ਜੀਣਾ ਚਾਹੁੰਦਾ ਹੈ। ਅਗਰ ਤੁਸੀਂ ਚਾਹੁੰਦੇ ਆ ਕਿ ਆਪਾਂ ਇਸ ਧਰਤੀ ਉੱਤੇ ਲੰਬਾ ਜੀਵਨ ਜੀਏ, ਫਿਰ ਆਪਾਂ ਬੁੱਧ ਨਾਲ ਚੱਲਣਾ ਆ, ਵਿਜ਼ਡਮ ਦੇ ਨਾਲ, ਅਕਲ ਦੇ ਨਾਲ, ਤੇ ਫਿਰ ਆਪਣੇ ਦਿਨ ਵੱਧਦੇ ਹੀ ਜਾਣੇ ਆ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ। ਪਰ ਜਦੋਂ ਇਨਸਾਨ ਕਸ਼ਟ ਦੇ ਵਿੱਚ ਹੁੰਦਾ ਆ, ਉਦੋਂ ਉਹ ਵਰਤ ਰੱਖਣ ਨੂੰ ਵੀ ਤਿਆਰ ਹੁੰਦਾ ਆ। ਦੁੱਖ ਦੇ ਵਿੱਚ ਜੇ ਤੁਸੀਂ ਉਹਨੂੰ ਕਹੋ ਤੂੰ ਹੁਣ ਵਰਤ ਰੱਖ ਕੇ ਪ੍ਰਾਰਥਨਾ ਕਰ, ਉਹਨੇ ਕਹਿਣਾ ਠੀਕ ਆ, ਮੈਂ ਰੱਖ ਲੂੰਗਾ ਵਰਤ, ਬਸ ਕੁਛ ਵੀ ਕਰਕੇ ਪਰਮੇਸ਼ਵਰ ਮੇਰੇ ਤੇ ਮਿਹਰਬਾਨ ਹੋ ਜਾਵੇ, ਕੁਛ ਵੀ ਕਰਕੇ ਹੁਣ ਮੇਰੀ ਪ੍ਰਾਰਥਨਾ ਸੁਣੀ ਜਾਵੇ। ਪਰ ਉਹ ਸੱਚੀ ਇੰਨਾ ਮਿਹਰਬਾਨ ਆ, ਭਾਵੇਂ ਤੁਸੀਂ ਖੁਸ਼ੀਆਂ ਦੇ ਵਿੱਚ ਉਹਨੂੰ ਭੁਲਾ ਛੱਡਿਆ ਸੀ, ਦੁੱਖਾਂ ਵਿੱਚ ਚੇਤੇ ਕੀਤਾ, ਉਹਨੇ ਤੁਹਾਨੂੰ ਨਹੀਂ ਭੁਲਾਇਆ, ਤੁਹਾਡੀਆਂ ਦੁੱਖਾਂ ਵਿੱਚ ਕੀਤੀਆਂ ਹੋਈਆਂ ਪ੍ਰਾਰਥਨਾਵਾਂ ਦਾ ਉੱਤਰ ਵੀ ਉਹਨੇ ਦੇ ਦਿੱਤਾ। ਤਦ ਹੀ ਗਵਾਹੀਆਂ ਬਣਦੀਆਂ ਆ। ਤੁਸੀਂ ਦੁੱਖ ਵਿੱਚ ਸੀ, ਤੁਸੀਂ ਪ੍ਰਾਰਥਨਾ ਕੀਤੀ, ਪਰਮੇਸ਼ਵਰ ਨੇ ਉੱਤਰ ਦਿੱਤਾ ਤੇ ਤੁਹਾਡੀ ਗਵਾਹੀ ਬਣ ਗਈ। ਹਾਲੇਲੂਇਆ। ਇਹੀ ਐਗਜ਼ਾਮਪਲ ਥੋੜੇ ਸ਼ਬਦਾਂ ਦੇ ਵਿੱਚ ਪ੍ਰਭੂ ਯੀਸੂ ਮਸੀਹ ਚੇਲਿਆਂ ਨੂੰ ਦੇ ਰਹੇ ਆ। ਕਹਿੰਦੇ ਊਠ ਦਾ ਸੂਈ ਦੇ ਨੱਕੇ ਵਿੱਚੋਂ ਦੀ ਲੰਘਣਾ ਇਸ ਨਾਲੋਂ ਸੁਖਾਲਾ ਆ ਭਈ ਧਨੀ ਪਰਮੇਸ਼ਵਰ ਦੇ ਰਾਜ ਵਿੱਚ ਵੜੇ, ਕਿਉਂਕਿ ਧਨ ਦੇ ਜ਼ੋਰ ਦੇ ਨਾਲ ਇਨਸਾਨ ਗਲਤੀਆਂ ਬਹੁਤ ਕਰਦਾ ਹੈ। ਉਹ ਕਿਸੇ ਸਧਾਰਨ ਵਿਅਕਤੀ ਦੀ ਮਦਦ ਨਹੀਂ ਕਰਦਾ, ਸਧਾਰਨ ਵਿਅਕਤੀ ਨਾਲ ਉਹਨੂੰ ਗੱਲ ਕਰਨੀ ਪਸੰਦ ਨਹੀਂ ਆ। ਤਕਰੀਬਨ ਤਕਰੀਬਨ ਧਨ ਦਾ ਘਮੰਡ ਸਾਡੇ ਕੋਲੋਂ ਪਰਮੇਸ਼ਵਰ ਦੀਆਂ ਆਗਿਆਵਾਂ ਜਿਹੜੀਆਂ ਆ ਉਹ ਤੁੜਵਾ ਦਿੰਦਾ ਆ।
ਧਨ ਮਾੜਾ ਨਹੀਂ ਆ, ਪਰ ਧਨ ਦਾ ਘਮੰਡ ਬਹੁਤ ਮਾੜੀ ਚੀਜ਼ ਹੈ। ਔਰ ਜਦੋਂ ਅਸੀਂ ਪਰਮੇਸ਼ਵਰ ਦੇ ਹੁਕਮਾਂ ਨੂੰ ਤੋੜਦੇ ਆ, ਉਦੋਂ ਅਸੀਂ ਉਹਦੀ ਕਿਰਪਾ ਤੋਂ ਬਾਹਰ ਹੋ ਜਾਂਦੇ ਆ। ਤੇ ਜਦੋਂ ਚੇਲੇ ਇਹ ਗੱਲ ਸੁਣ ਰਹੇ ਆ ਤੇ ਉਹ ਆਪਸ ਵਿੱਚ ਗੱਲਾਂ ਕਰਦੇ, ਕਹਿੰਦੇ ਫਿਰ ਕੌਣ ਵੜੂਗਾ ਸਵਰਗ ਦੇ ਵਿੱਚ? ਤੇ ਪ੍ਰਭੂ ਯੀਸੂ ਮਸੀਹ ਨੇ ਉਹਨਾਂ ਨੂੰ ਕੀ ਕਿਹਾ ਆ? ਯੀਸੂ ਨੇ ਉਹਨਾਂ ਵੱਲ ਵੇਖ ਕੇ ਆਖਿਆ, ਮਨੁੱਖਾਂ ਕੋਲੋਂ ਇਹ ਅਣਹੋਣਾ ਹੈ, ਪਰ ਪਰਮੇਸ਼ਵਰ ਕੋਲੋਂ ਨਹੀਂ, ਕਿਉਂਕਿ ਪਰਮੇਸ਼ਵਰ ਕੋਲੋਂ ਸਭ ਕੁਝ ਹੋ ਸਕਦਾ ਹੈ। ਇਹ ਮਨੁੱਖਾਂ ਕੋਲੋਂ ਅਣਹੋਣਾ ਆ ਕਿ ਉਹ ਆਪਣੀ ਸਮਝ ਦੇ ਨਾਲ ਪਰਮੇਸ਼ਵਰ ਨੂੰ ਮੰਨ ਸਕਣ। ਇਹ ਮਨੁੱਖਾਂ ਲਈ ਅਣਹੋਣਾ ਆ ਕਿ ਉਹ ਆਪਣੇ ਜ਼ੋਰ ਨਾਲ ਪਰਮੇਸ਼ਵਰ ਨੂੰ ਖੁਸ਼ ਕਰ ਸਕਣ। ਇਹ ਮਨੁੱਖਾਂ ਤੋਂ ਅਣਹੋਣਾ ਆ ਕਿ ਉਹ ਆਪਣੇ ਜ਼ੋਰ ਸਮਝ ਦੇ ਨਾਲ, ਆਪਣੇ ਗੁਣ ਨਾਲ, ਆਪਣੇ ਧਨ ਨਾਲ ਪਰਮੇਸ਼ਵਰ ਦੇ ਰਾਜ ਵਿੱਚ ਵੜ ਸਕਣ। ਪਰ ਕਹਿੰਦਾ ਪਰਮੇਸ਼ਵਰ ਤੋਂ ਨਹੀਂ। ਜੇ ਪਰਮੇਸ਼ਵਰ ਮਿਹਰਬਾਨ ਆ ਤੇ ਉਹ ਰਾਜਿਆਂ ਨੂੰ ਵੀ ਆਪਣੇ ਜਿਹੜੇ ਆ ਪੈਰੋਕਾਰ ਬਣਾ ਲੈਂਦਾ ਆ। ਜੇ ਪਰਮੇਸ਼ਵਰ ਕਿਸੇ ਉੱਤੇ ਮਿਹਰਬਾਨ ਆ, ਉਹ ਤਖਤੋ ਤਾਜ ਦੇ ਮਾਲਕਾਂ ਦੇ ਜਿਹੜੇ ਦਿਲ ਆ ਉਹਨਾਂ ਨੂੰ ਵੀ ਹਲੀਮ ਤੇ ਨਰਮ ਕਰ ਦਿੰਦਾ ਆ। ਕਹਿੰਦਾ ਇਹ ਮਨੁੱਖਾਂ ਤੋਂ ਅਣਹੋਣਾ ਆ, ਪਰ ਪਰਮੇਸ਼ਵਰ ਤੋਂ ਨਹੀਂ। ਪਰਮੇਸ਼ਵਰ ਤੋਂ ਸਭ ਕੁਝ ਹੋ ਸਕਦਾ ਆ। ਕੀ ਹੋ ਸਕਦਾ ਹੈ? ਇੱਥੇ ਕਿਹੜੀ ਗੱਲ ਕੀਤੀ ਜਾ ਸਕਦੀ ਹੈ, ਜਾ ਰਹੀ ਹੈ? ਸਵਰਗ ਨੂੰ ਜਾਣ ਦੀ। ਪ੍ਰਭੂ ਜਿੰਨੂੰ ਚਾਹਣ ਉਹਨੂੰ ਉਹ ਸਵਰਗ ਰਾਜ ਵਿੱਚ ਲੈ ਕੇ ਆ ਸਕਦੇ ਆ। ਕਈ ਵਾਰੀ ਆਪਾਂ ਨੂੰ ਲੱਗਦਾ ਆ ਕਿ ਫਲਾਨਾ ਆਦਮੀ ਜਿਹੜਾ ਆ ਉਹ ਬਹੁਤ ਗਲਤ ਆ, ਉਹ ਕਦੀ ਸਵਰਗ ਰਾਜ ਵਿੱਚ ਐਂਟਰ ਨਹੀਂ ਕਰ ਸਕਦਾ, ਪਰਮੇਸ਼ਵਰ ਕਦੀ ਉਹਦੇ ਜੀਵਨ ਤੋਂ ਖੁਸ਼ ਨਹੀਂ ਹੋ ਸਕਦਾ, ਉਹ ਤਾਂ ਬਹੁਤ ਕਾਤਿਲ ਵਿਅਕਤੀ ਆ, ਉਹ ਬਹੁਤ ਵਿਭਚਾਰੀ ਵਿਅਕਤੀ ਆ, ਬਹੁਤ ਗੁੰਡਾਗਰਦੀ ਕਰਨ ਵਾਲਾ ਵਿਅਕਤੀ ਆ, ਲੜਾਕਾ ਆ, ਚੋਰ ਆ, ਹਰਾਮਖੋਰ ਆ। ਪਰ ਜੇ ਪਰਮੇਸ਼ਵਰ ਨੇ ਉਹਦੇ ਦਿਨ ਚੁਣ ਲਏ, ਪਰਮੇਸ਼ਵਰ ਨੇ ਉਹਦੇ ਸਮੇਂ ਉੱਤੇ ਮੋਹਰ ਲਾ ਦਿੱਤੀ, ਪਰਮੇਸ਼ਵਰ ਨੇ ਉਸ ਇਨਸਾਨ ਨੂੰ ਵੀ ਬਦਲ ਦੇਣਾ ਹੈ। ਆਪਾਂ ਕਿਹੜਾ ਬਹੁਤ ਚੰਗੇ ਸੀਗੇ? ਜੇ ਆਪਾਂ ਆਪਣੇ ਜੀਵਨ ਵੱਲ ਨੂੰ ਝਾਤੀ ਮਾਰੀਏ, ਆਪਣੇ ਜੀਵਨ ਵਿੱਚ ਵੀ ਬਹੁਤ ਪਾਪ ਸੀ, ਬਹੁਤ ਹੇਰਾਫੇਰੀਆਂ ਸੀ, ਬਹੁਤ ਚੀਜ਼ਾਂ ਗਲਤ ਸੀ, ਜਿਹੜੀਆਂ ਪ੍ਰਭੂ ਨੇ ਬਸ ਚੁੱਪ ਕਰਕੇ ਢੱਕ ਲਈਆਂ। ਜੇ ਉਹ ਜ਼ਾਹਿਰ ਹੋ ਜਾਣ, ਸ਼ਾਇਦ ਸਾਡੇ ਆਪਣੇ ਘਰ ਦੇ, ਸਾਡੇ ਆਪਣੇ ਮਾਂ-ਪਿਓ ਵੀ ਸਾਨੂੰ ਅਸੈਪਟ ਨਾ ਕਰਨ। ਇਹੋ ਜਿਹੀਆਂ ਗਲਤੀਆਂ ਸਾਡੇ ਜੀਵਨ ਦੀਆਂ ਪਰਮੇਸ਼ਵਰ ਨੇ ਢਕੀਆਂ ਹੋਈਆਂ ਆ।
ਹਰ ਵਿਅਕਤੀ ਪਾਪੀ ਤੇ ਗੁਨਾਹਗਾਰ ਆ, ਭਾਵੇਂ ਥੋੜਾ ਆ ਭਾਵੇਂ ਬਹੁਤਾ ਆ, ਪਰ ਬਹੁਤ ਗਲਤੀਆਂ ਆ। ਨਿਆਣੇ ਆਪਣੇ ਮਾਪਿਓ ਤੋਂ ਚੋਰੀ ਬਹੁਤ ਗਲਤੀਆਂ ਕਰਦੇ ਆ। ਪਤੀ ਆਪਣੀਆਂ ਪਤਨੀਆਂ ਤੋਂ ਚੋਰੀ, ਪਤਨੀਆਂ ਪਤੀਆਂ ਤੋਂ ਚੋਰੀ। ਹਰ ਵਿਅਕਤੀ ਇੱਕ ਦੂਜੇ ਤੋਂ ਚੋਰੀ ਜਿਹੜੀ ਆ ਉਹ ਪਾਪ ਕਮਾਈ ਜਾਂਦੇ ਆ, ਗਲਤੀਆਂ ਕਰੀ ਜਾਂਦੇ ਆ। ਆਪਾਂ ਵੀ ਉਹਨਾਂ ਵਿੱਚੋਂ ਹੀ ਸੀ, ਪਰ ਇਹ ਪਰਮੇਸ਼ਵਰ ਤੋਂ ਹੋ ਸਕਿਆ ਕਿ ਉਹਨੇ ਸਾਡੇ ਪਾਪ ਮਾਫ ਕੀਤੇ ਆ, ਉਹਨੇ ਸਾਡੀਆਂ ਗਲਤੀਆਂ ਮਾਫ ਕੀਤੀਆਂ, ਉਹਨੇ ਢੱਕ ਲਈਆਂ। ਆਪਾਂ ਜਦੋਂ ਕਿਹਾ ਕਿ ਪ੍ਰਭੂ ਜੀ ਅਸੀਂ ਪਾਪੀ ਤੇ ਗੁਨਾਹਗਾਰ ਆ, ਸਾਨੂੰ ਮਾਫ ਕਰ ਦਿਓ, ਪਰਮੇਸ਼ਵਰ ਨੇ ਸਾਡੇ ਗੁਨਾਹਾਂ ਉੱਤੇ ਪਰਦਾ ਪਾ ਦਿੱਤਾ। ਤੇ ਇਹ ਕੰਮ ਸਿਰਫ ਪ੍ਰਭੂ ਜੀ ਹੀ ਕਰ ਸਕਦੇ ਆ, ਕੋਈ ਹੋਰ ਵਿਅਕਤੀ ਨਹੀਂ ਕਰ ਸਕਦਾ। ਭਾਵੇਂ ਕੋਈ ਜਿੰਨਾ ਮਰਜ਼ੀ ਆਪਣੇ ਆਪ ਦੇ ਵਿੱਚ ਧਰਮਾਤਮਾ ਹੋਵੇ, ਪਰ ਜੇ ਉਹਨੂੰ ਪਤਾ ਲੱਗੇ ਜਿਹੜਾ ਮੇਰੇ ਨਾਲ ਤੁਰਿਆ ਫਿਰਦਾ ਆ ਇਹ ਮੇਰੇ ਲਈ ਮਨ ਵਿੱਚ ਪਾਪ ਰੱਖਦਾ ਆ, ਇਹਦਾ ਜੀਵਨ ਗਲਤ ਆ, ਉਹ ਤੋਂ ਮਾਫ ਨਹੀਂ ਕਰ ਹੋਣਾ। ਇਹ ਤਾਂ ਸਿਰਫ ਯਿਸੂ ਮਸੀਹ ਹੀ ਹੋਇਆ ਜਿਹਦੇ ਨਾਲ ਯਹੂਦਾ ਅਸਕਰਿਯੋਤੀ ਤੁਰਿਆ ਜਾਂਦਾ ਸੀਗਾ ਔਰ ਹਰ ਪਲ ਪਤਾ ਸੀ ਇਹੀ ਉਹ ਆ ਜਿੰਨੇ ਮੈਨੂੰ ਤੀਹਾਂ ਸਿੱਕਿਆਂ ਦੇ ਪਿੱਛੇ ਵੇਚ ਦੇਣਾ, ਤੀਹਾਂ ਮੋਹਰਾਂ ਦੇ ਪਿੱਛੇ ਵੇਚ ਦੇਣਾ। ਫਿਰ ਵੀ ਯਹੂਦਾ ਨੂੰ ਮੱਥੇ ਵੱਟ ਨਹੀਂ ਪਾਇਆ, ਐਂਡ ਵੇਲੇ ਵੀ ਉਹਦੇ ਨਾਲ ਬਹਿ ਕੇ ਭੋਜਨ ਛਕਿਆ। ਇਹ ਸਿਰਫ ਯਿਸੂ ਮਸੀਹ ਸੀ। ਤੇ ਜਿੱਦਣ ਅਸੀਂ ਯਹੂਦਾ ਨੂੰ ਬਰਦਾਸ਼ਤ ਕਰਨਾ ਸਿੱਖ ਲਿਆ, ਉਸ ਦਿਨ ਅਸੀਂ ਯਿਸੂ ਮਸੀਹ ਦੇ ਪ੍ਰੇਮ ਨੂੰ ਸਮਝ ਸਕਾਂਗੇ। ਸਾਨੂੰ ਪਤਾ ਲੱਗ ਜਵੇ ਕਿ ਫਲਾਨਾ ਵਿਅਕਤੀ ਸਾਡੇ ਵਿਰੁੱਧ ਯੋਜਨਾ ਬਣਾ ਰਿਹਾ, ਲੱਗਦੀ ਬਾਹ ਨੂੰ ਉਦੋਂ ਹੀ ਪੈਰੀਂ ਜੁੱਤੀ ਪਾ ਕੇ ਤੁਰ ਪੈਣਾ ਵੀ ਇਹਨੂੰ ਦੱਸਦੇ ਆ। ਪਰ ਸਾਰਾ ਹੀ ਪਤਾ ਸੀ ਪ੍ਰਭੂ ਯਿਸੂ ਮਸੀਹ ਨੂੰ, ਫੇਰ ਵੀ ਉਹਨੇ ਬਰਦਾਸ਼ਤ ਕੀਤਾ। ਇਹ ਉਹਦੇ ਪਿਆਰ ਦਾ ਹੀ ਕਮਾਲ ਆ ਕਿ ਅੱਜ ਆਪਾਂ ਸਾਰੇ ਇੱਥੇ ਹਰ ਰੋਜ਼ ਗਲਤੀਆਂ ਕਰਨ ਦੇ ਬਾਵਜੂਦ ਫੇਰ ਇੱਥੇ ਬੈਠੇ ਆ। ਬਪਤਿਸਮੇ ਲੈ ਕੇ ਵੀ ਆਪਾਂ ਗਲਤੀਆਂ ਕਰਨੀਆਂ ਛੱਡੀਆਂ ਨਹੀਂ, ਤੌਬਾ ਕਰਕੇ ਵੀ ਗਲਤੀਆਂ ਕਰਨੀਆਂ ਛੱਡੀਆਂ ਨਹੀਂ। ਉਹ ਤਾਂ ਆਪਾਂ ਪਿਛਲੇ ਪਾਪਾਂ ਦੀ ਤੌਬਾ ਕੀਤੀ ਸੀ, ਨਵੇਂ ਤਾਂ ਅਜੇ ਵੀ ਚੱਲਦੇ ਆ। ਅਜੇ ਕਿਹੜਾ ਆਪਾਂ ਪੂਰੀ ਤਰ੍ਹਾਂ ਨਾਲ ਤੌਬਾ ਕਰ ਲਈ ਵੀ ਹੁਣ ਕਰਦੇ ਹੀ ਨਹੀਂ ਗਲਤੀਆਂ। ਹਾਲੇ ਵੀ ਬਹੁਤ ਰੋਂਗ ਆ ਸਾਡੇ ਜੀਵਨ ਦੇ ਵਿੱਚ ਚੀਜ਼ਾਂ, ਅਜੇ ਵੀ ਪੂਰੀ ਤਰ੍ਹਾਂ ਸੁਭਾਅ ਬਦਲਿਆ ਨਹੀਂ। ਫੇਰ ਵੀ ਸ਼ੁਕਰਗੁਜ਼ਾਰ ਆ ਉਸ ਪਰਮੇਸ਼ਵਰ ਦੇ ਜਿਹੜਾ ਇਹੋ ਜਿਹੇ ਡੱਬ ਖੜੱਬਿਆਂ ਨੂੰ ਵੀ ਲਈ ਫਿਰਦਾ ਆ।
ਜਿਹੜਾ ਸਾਨੂੰ ਸਭਨਾਂ ਨੂੰ ਬਰਦਾਸ਼ਤ ਕਰੀ ਜਾਂਦਾ ਆ। ਨਿੱਤ ਦਿਹਾੜੇ ਸਾਡੀਆਂ ਗਲਤੀਆਂ ਨੂੰ ਆਪਣੀ ਪਿੱਠ ਪਿੱਛੇ ਸੁੱਟ ਕੇ ਇੱਕ ਨਵੇਂ ਦਿਨ ਦੀ ਦਾਤ ਸਾਨੂੰ ਬਖਸ਼ ਦਿੰਦਾ ਆ। ਸਦਕੇ ਜਾਈਏ ਉਸ ਪਰਮੇਸ਼ਵਰ ਦੇ ਜਿਹੜਾ ਇੰਨਾ ਦਿਆਲੂ ਆ। ਇਹ ਉਹਦਾ ਫਜ਼ਲ ਆ ਕਿ ਆਪਣੇ ਸਾਹ ਚੱਲ ਰਹੇ ਆ। ਜੇ ਕਿਤੇ ਉਹ ਲੇਖਾ ਜੋਖਾ ਕਰਨ ਤੇ ਆ ਜਾਵੇ, ਸਾਰਿਆਂ ਨੇ ਮਿਟ ਜਾਣਾ, ਕੋਈ ਉਹਦੇ ਅੱਗੇ ਠਹਿਰ ਨਹੀਂ ਸਕਦਾ, ਇੱਕ ਵੀ ਨਹੀਂ। ਇਹਨਾਂ ਦਿਨਾਂ ਦੇ ਲੋਕਾਂ ਦੇ ਵਿੱਚੋਂ ਇੱਕ ਵੀ ਨਹੀਂ। ਪਰ ਫਿਰ ਵੀ ਉਹ ਮਿਹਰਬਾਨ ਆ, ਇਹ ਉਹਦੀ ਕਿਰਪਾ ਆ ਕਿ ਆਪਾਂ ਜ਼ਿੰਦਾ ਆ। ਪਰ ਆਪਾਂ ਨੂੰ ਉਹਦੀ ਕਿਰਪਾ ਦਾ ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ। ਆਪਾਂ ਨੂੰ ਹਰ ਮੁਮਕਿਨ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਕੁਝ ਵੀ ਕਰਕੇ, ਇੱਕ ਇੱਕ ਕਰਕੇ ਹੀ ਸਹੀ, ਪਰ ਆਪਣੀਆਂ ਗਲਤੀਆਂ ਨੂੰ ਛੱਡਣਾ ਸ਼ੁਰੂ ਕਰੀਏ, ਗੁਨਾਹਾਂ ਵਿੱਚੋਂ ਬਾਹਰ ਨਿਕਲਣਾ ਸ਼ੁਰੂ ਕਰੀਏ।
ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਪੂਰਾ ਦੇਖਣ ਲਈ। ਸੱਚਮੁੱਚ ਪਰਮੇਸ਼ਵਰ ਬਹੁਤ ਹੀ ਦਇਆਵਾਨ ਹੈ ਤੇ ਸੱਚਮੁੱਚ ਉਹਦੇ ਨੇੜੇ ਹੀ ਰਹਿਣਾ ਚਾਹੀਦਾ ਹੈ ਸਾਨੂੰ। ਔਰ ਜਦੋਂ ਹੀ ਆਪਾਂ ਉਹ ਤੋਂ ਦੂਰ ਹੁੰਦੇ ਹਾਂ ਤਾਂ ਆਪਾਂ ਫਿਰ ਮੁਸੀਬਤ ਦੇ ਵਿੱਚ ਪੈ ਜਾਂਦੇ। ਇਸ ਕਰਕੇ ਪਰਮੇਸ਼ਵਰ ਦੇ ਨੇੜੇ ਜ਼ਰੂਰ ਰਹੋ। ਔਰ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਇਸ ਵੀਡੀਓ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਚੈਨਲ ਨੂੰ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਮਿਲਦੇ ਇੱਕ ਹੋਰ ਵੀਡੀਓ ਦੇ ਵਿੱਚ, ਤਬ ਤੱਕ ਕੇ ਲਈ ਜੈ ਮਸੀਹ ਕੀ, ਹਾਲੇਲੂਇਆ, ਆਮੀਨ।